ਕਹਿੰਦੇ ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ ਅਤੇ ਜਦੋਂ ਸ਼ੌਕ ਹੀ ਘੋੜਿਆਂ ਦਾ ਹੋਵੇ ਤਾਂ ਗੱਲ ਹੀ ਵੱਖਰੀ ਹੈ। ਜੀ ਹਾਂ, ਦੱਸ ਦਈਏ ਕਿ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਖਬਰ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਤੁਹਾਨੂੰ ਦੱਸ ਦਈਏ ਕਿ ਅਕਸਰ ਦੇਖਿਆ ਜਾਂਦਾ ਹੈ ਕਿ ਘੋੜਿਆਂ ਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਪਿਆਰ ਹੁੰਦਾ ਹੈ ਤੇ ਜਦੋਂ ਘੋੜੇ ਦੀ ਮੌਤ ਹੁੰਦੀ ਹੈ ਤਾਂ ਲੋਕ ਕਾਫੀ ਦੁਖੀ ਵੀ ਹੁੰਦੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਪੰਜਾਬ ਦੇ ਲੁਧਿਆਣਾ ਤੋਂ, ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਘੋੜੇ ਨੂੰ ਇੰਨਾ ਪਿਆਰ ਕੀਤਾ ਗਿਆ ਕਿ ਹੁਣ ਉਸ ਦੀ ਮੌਤ ਦੇ ਉੱਤੇ ਭੋਗ ਸਮਾਗਮ ਰੱਖ ਦਿੱਤਾ। ਇਸ ਦੇ ਲਈ ਬਕਾਇਦਾ ਕਾਰਡ ਵੀ ਛਪਵਾਏ ਗਏ ਨੇ ਅਤੇ ਗੁਰਦੁਆਰਾ ਸਾਹਿਬ ਦੇ ਵਿੱਚ ਸਮਾਗਮ ਰੱਖਿਆ ਗਿਆ ਹੈ, ਜਿਸ ਦੇ ਵਿੱਚ ਜਾਣ ਪਹਿਚਾਣ ਵਾਲਿਆਂ ਨੂੰ ਅਤੇ ਰਿਸ਼ਤੇਦਾਰਾਂ ਨੂੰ ਵੀ ਸੱਦਾ ਦਿੱਤਾ ਗਿਆ ਹੈ। ਘੋੜੇ ਦੀ ਆਤਮਿਕ ਸ਼ਾਂਤੀ ਦੇ ਲਈ ਰੱਖਿਆ ਇਹ ਸਮਾਗਮ ਪਿੰਡ ਦੇ ਗੁਰਦੁਆਰਾ ਸਾਹਿਬ ਪਰਮੇਸ਼ਵਰ ਦਵਾਰ 'ਚ ਹੋਵੇਗਾ, ਜਿਸ ਦੇ ਵਿੱਚ ਘੋੜੇ ਦੀ ਆਤਮਿਕ ਸ਼ਾਂਤੀ ਦੇ ਲਈ ਅਰਦਾਸ ਕੀਤੀ ਜਾਵੇਗੀ। ਘੋੜਾ 38 ਮਹੀਨੇ ਦੀ ਉਮਰ ਦੇ ਵਿੱਚ 8 ਅਕਤੂਬਰ ਨੂੰ ਪੂਰਾ ਹੋਇਆ ਸੀ, ਪਰੰਤੂ ਜਨਮ ਤੋਂ ਲੈ ਕੇ ਮੌਤ ਤੱਕ ਸਾਥ ਰਹਿਣ ਕਰਕੇ ਜਿਹੜਾ ਮਾਲਕ ਸੀ ਉਸ ਨੂੰ ਉਸ ਦੇ ਨਾਲ ਕਾਫੀ ਜ਼ਿਆਦਾ ਪਿਆਰ ਹੋ ਗਿਆ। ਹਾਲਾਂਕਿ ਦੱਸ ਦਈਏ ਕਿ ਇਸ ਮੌਕੇ ਤੇ ਜੋ ਕਾਰਡ ਛਪਵਾਏ ਗਏ ਨੇ ਉਸ ਦੇ ਵਿੱਚ ਵੀ ਲਿਖਿਆ ਗਿਆ ਕਿ ਮਜੂਕਿਆ ਬਲੱਡ ਬਣੇ ਉਹਦੇ ਫੈਨ, ਨੀਲਾ ਉਹਦਾ ਰੰਗ, ਹਾਲੇ ਹੋਇਆ ਸੀ ਦੋ ਦੰਦ। ਆਪ ਜੀ ਨੂੰ ਬੜੇ ਦੁਖੀ ਹਿਰਦੇ ਨਾਲ ਸੂਚਿਤ ਕੀਤਾ ਜਾਂਦਾ ਹੈ ਕਿ ਸਾਡਾ ਹਰਮਨ ਪਿਆਰਾ ਫਤਿਹ ਜੰਗ ਖਾਸੀ ਕਲਾਂ ਵਾਲਾ ਮਿਤੀ 8/10/2025 ਉਹ ਸਾਥੀ ਅੱਜ ਸਾਨੂੰ ਛੱਡ ਗਿਆ। ਉਸ ਦੀ ਯਾਦ ਨੂੰ ਸਿਰੋਂ ਪਾਉ ਦੇਣ ਦੇ ਲਈ ਭੋਗ ਸਮਾਰੋਹ ਵਿੱਚ ਆਓ ਅਤੇ ਉਸ ਦੀ ਰੂਹ ਵਿੱਚ ਸ਼ਾਂਤੀ ਦੇ ਲਈ ਅਰਦਾਸ ਕਰੀਏ। ਤਾਂ ਇਹ ਕਾਰਡ ਜੋ ਹੈ ਉਸ ਘੋੜੇ ਦੇ ਮਾਲਕ ਦੇ ਵੱਲੋਂ ਛਪਾਇਆ ਗਿਆ ਅਤੇ ਉਸ ਦੇ ਵਿੱਚ ਇਹ ਲਿਖਿਆ ਗਿਆ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜਦੋਂ ਇਹਨਾਂ ਦਾ ਪਿਆਰ ਆਖਰ ਕਿਵੇਂ ਜੋ ਹੈ ਉਹ ਸਿਰੇ ਚੜ੍ਹਦਾ ਹੈ, ਕਿਵੇਂ ਉਸ ਮਾਲਕ ਨੂੰ ਘੋੜੇ ਦੇ ਨਾਲ ਇੰਨਾ ਪਿਆਰ ਹੁੰਦਾ, ਤਾਂ ਇਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਚਰਨਜੀਤ ਸਿੰਘ ਖਾਸੀ ਕਲਾਂ ਵਾਲੇ ਦੱਸਦੇ ਨੇ ਕਿ ਫਤਿਹ ਜੰਗ ਘੋੜੇ ਦਾ ਜਨਮ ਉਹਨਾਂ ਦੇ ਘਰ ਦੇ ਵਿੱਚ ਹੋਇਆ ਸੀ। ਬਚਪਨ ਤੋਂ ਹੀ ਉਹ ਬਹੁਤ ਚੁਲਬੁਲਾ ਸੀ ਅਤੇ ਹਿਊਮਨ ਫਰੈਂਡਲੀ ਸੀ। ਉਸ ਦਾ ਰੰਗ ਨੀਲਾ ਸੀ, ਇਸੇ ਲਈ ਉਸ ਨੂੰ ਉਹਨਾਂ ਦੇ ਨਾਲ ਪਿਆਰ ਹੋ ਗਿਆ ਅਤੇ ਉਹ ਆਪਣੀ ਪਤਨੀ ਅਤੇ ਆਪਣਾ ਬੱਚਾ, ਜਿਸ ਦੇ ਕਾਰਨ ਉਹ ਅਤੇ ਉਸ ਦੀ ਪਤਨੀ ਉਸ ਨੂੰ ਆਪਣਾ ਬੱਚਾ ਮੰਨਣ ਲੱਗੇ ਅਤੇ ਜਿਸ ਤੋਂ ਬਾਅਦ ਜਦੋਂ ਉਹ ਪੂਰਾ ਹੋਇਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਕੁਝ ਵੀ ਚੰਗਾ ਨਹੀਂ ਸੀ ਲੱਗ ਰਿਹਾ। ਹਾਲਾਂਕਿ ਦੱਸ ਦਈਏ ਕਿ ਅੱਜ ਉਸ ਦਾ ਭੋਗ ਸਮਾਗਮ ਰੱਖਿਆ ਗਿਆ। ਹਾਲਾਂਕਿ ਇਸ ਘੋੜੇ ਦਾ ਜੋ ਕਾਰਡ ਹੈ ਉਹ ਸੋਸ਼ਲ ਮੀਡੀਆ ਦੇ ਉੱਤੇ ਵੀ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ।